ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਪੂਤ ਚੌਂਕ 'ਚ ਪਿਛਲੇ ਸਾਲ ਵੀ ਸੰਗਤਾਂ ਨੇ ਉਪਰਾਲਾ ਕਰਕੇ ਛਬੀਲ ਦਾ ਲੰਗਰ ਲਗਾਇਆ ਗਿਆ। ਇਸ ਸਾਲ ਵੀ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਹਰ ਸਾਲ ਇਸੇ ਤਰ੍ਹਾਂ ਹੀ ਇੱਥੇ ਲੰਗਰ ਦੀ ਸੇਵਾ ਹੁੰਦੀ ਰਹੇਗੀ। ਰਾਜਪੂਤ ਚੌਂਕ ਸਾਡੇ ਇੱਥੇ 10-12 ਪਿੰਡ ਇਸ ਲਿੰਕ ਰੋਡ ਨੂੰ ਲੱਗਦੇ ਨੇ, ਇਸ ਕਰਕੇ ਇਸ ਚੌਂਕ ਨੂੰ ਰਾਜਪੂਤ ਚੌਂਕ ਦਾ ਨਾਮ ਦਿੱਤਾ ਗਿਆ ਹੈ। ਹਾਂਜੀ,
ਜੋ ਛਬੀਲ ਦਾ ਲੰਗਰ ਲਗਾਇਆ ਗਿਆ, ਉਹਦੇ ਵਾਸਤੇ ਕੀ ਕਹਿਣਾ ਚਾਹੁੰਦੇ?
ਉਹਦੇ ਵਾਸਤੇ ਵਧੀਆ ਉਪਰਾਲਾ ਹੈ, ਬਹੁਤ ਵਧੀਆ ਉਪਰਾਲਾ ਹੈ। ਲੰਘਦੀਆਂ ਆਉਂਦੀਆਂ ਲੰਘਦੀਆਂ ਸੰਗਤਾਂ ਛਕਦੀਆਂ ਨੇ, ਮੌਸਮ ਵੀ ਵਧੀਆ ਹੋ ਗਿਆ ਹੈ। ਅਤੇ ਬਾਕੀ ਸਾਨੂੰ ਸਰਕਾਰ ਨੂੰ ਬੇਨਤੀ ਹੈ ਵੀ ਸਾਡਾ ਇਸ ਚੌਂਕ ਨੂੰ ਪੱਕੇ ਤੌਰ 'ਤੇ ਪੱਕਾ ਨਾਮ ਦਿੱਤਾ ਜਾਵੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਰਾਜਪੂਤ ਭਾਈਚਾਰੇ ਵੱਲੋਂ ਇਹ ਲੰਗਰ ਲਾਇਆ ਵਾ, ਅੱਗੇ ਤੋਂ ਇਹ ਲੰਗਰ ਹੋਰ ਵੱਧ ਚੜ੍ਹ ਕੇ ਲਾਵਾਂਗੇ ਅਤੇ ਇੱਦਾਂ ਹੀ ਜਿੰਨੇ ਵੀ ਸਾਡੇ ਰਾਜਪੂਤ ਭਾਈਚਾਰਾ ਵਾ, ਇਹ ਸਾਰਿਆਂ ਦਾ ਇਸ ਲੰਗਰ ਵਿੱਚ ਸਹਿਯੋਗ ਆ ਅਤੇ ਅਸੀਂ ਹੋਰ ਵੱਧ ਚੜ੍ਹ ਕੇ ਅੱਗੇ ਤੋਂ ਸਹਿਯੋਗ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਈਆਂ ਹੋਈਆਂ ਸੰਗਤਾਂ ਦਾ ਤਹਿ ਦਿਲੋਂ ਸ਼ੁਕਰਾਨਾ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਸ਼ਾਮਲ ਹੋਏ ਆ। ਇਹ ਇਲਾਕਾ ਨਿਵਾਸੀਆਂ ਦੀ, ਸਾਧ ਸੰਗਤ ਦੀ ਕਿਰਪਾ ਦੇ ਨਾਲ ਇਹ ਉਪਰਾਲੇ ਕੀਤੇ ਜਾਂਦੇ ਨੇ। ਸੰਗਤਾਂ ਅੱਗੇ ਬੇਨਤੀ ਹੈ, ਇਸੇ ਤਰ੍ਹਾਂ ਉਪਰਾਲੇ ਕਰਦੇ ਰਹਿਣ ਕਿ ਆਪਣਾ ਭਾਈਚਾਰਾ ਇਕੱਠਾ ਹੋ ਕੇ, ਇਕਜੁੱਟ ਹੋ ਕੇ ਅੱਗੇ ਕੰਮ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਰਾਜਪੂਤ ਚੌਂਕ ਬੂਥਗੜ੍ਹ ਵਿਖੇ ਇਕੱਠੇ ਹੋਏ ਹਾਂ। ਇੱਥੇ ਗੁਰੂ ਅਰਜਨ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ 'ਤੇ ਛਬੀਲਾਂ ਲਗਾਈਆਂ ਗਈਆਂ ਹਨ। ਸੋ ਮੈਂ ਧੰਨਵਾਦ ਕਰਦਾ ਹਾਂ ਸਾਰੇ ਇਲਾਕੇ ਦਾ, ਸਾਰੀ ਸੰਗਤ ਦਾ ਅਤੇ ਸਾਡੇ ਪ੍ਰਧਾਨ ਜੀ ਦਾ ਅਤੇ ਸਾਡੇ ਵੱਡੇ ਵੀਰ ਗੁਰਮੇਜ ਸਿੰਘ ਦਾ ਅਤੇ ਹੋਰ ਪਤਵੰਤੇ ਸੱਜਣਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ ਪਹੁੰਚੇ ਉੱਥੇ ਛਬੀਲ ਦੇ ਉੱਪਰ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਸੰਗਤ ਨੂੰ ਸੋਢੀ ਸੁਲਤਾਨ ਗੁਰੂ ਰਾਮਦਾਸ ਮਹਾਰਾਜ ਪੰਚਮ ਪਾਤਸ਼ਾਹ, ਉਹਨਾਂ ਦੇ ਬੇਟਾ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀਆਂ ਅੱਜ ਯਾਦ ਵਿੱਚ ਛਬੀਲਾਂ ਲਾਈਆਂ ਜਾ ਰਹੀਆਂ ਨੇ। ਜੋ ਰਾਜਪੂਤ ਚੌਂਕ ਭਾਈਚਾਰਾ ਹੈ, ਬੂਥਗੜ੍ਹ ਸ਼ਹੀਦੀ ਸਿੰਘੀ ਦਾ ਸਹਿਯੋਗ ਦੇ ਨਾਲ ਸਾਰੇ ਰਾਜਪੂਤ ਭਾਈਚਾਰੇ ਨੇ ਅੱਜ ਤੋਂ ਕਾਫੀ ਦੇਰ ਤੋਂ ਪਹਿਲਾਂ ਹੀ ਚੱਲ ਰਿਹਾ ਸੀਗਾ। ਕੋਈ ਕਿਸੇ ਚੌਂਕ ਦਾ ਨਾਂ ਰੱਖਿਆ ਜਾ ਰਿਹਾ ਸੀ, ਕੋਈ ਕਿਸੇ ਚੌਂਕ ਦਾ ਨਾਂ ਰੱਖਿਆ ਜਾ ਰਿਹਾ ਸੀ।
ਲੇਕਿਨ ਰਾਜਪੂਤ ਭਾਈਚਾਰੇ ਦਾ ਚੌਂਕ ਲੁਧਿਆਣੇ 'ਚ ਹੈ ਨਹੀਂ ਸੀਗਾ। ਸੋ ਸਮੂਹ ਸੰਗਤ ਨੇ ਔਰ ਸ਼ਹੀਦੀ ਬਾਬਾ ਬੂਥਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਨੇ ਸਹਿਯੋਗ ਦੇ ਨਾਲ ਰਾਜਪੂਤ ਭਾਈਚਾਰੇ ਨੇ ਇੱਥੇ ਇੱਕ ਚੌਂਕ ਵੀ ਆਰੰਭਿਆ ਹੈਗਾ, ਜਿਹਦਾ ਨਾਂ ਅੱਜ ਤੋਂ ਰਾਜਪੂਤ ਚੌਂਕ ਹੈਗਾ ਹੈ। ਤੋ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਯਾਦ ਵਿੱਚ, ਜਿਨ੍ਹਾਂ ਨੂੰ ਤੱਤੀਆਂ ਲੋਹਾਂ ਤੇ ਬਿਠਾਇਆ ਗਿਆ ਸੀਗਾ, ਉਹਨਾਂ ਦੀ ਯਾਦ ਵਿੱਚ ਤਕਰੀਬਨ ਤਕਰੀਬਨ ਤਾਂ ਮੈਂ ਪੰਜਾਬ ਦੇ ਵਿੱਚ ਕੀ ਭਾਰਤ ਵਿੱਚ ਹੀ ਲੱਗਦੀਆਂ ਹੈਗੀਆਂ ਨੇ, ਕਿਉਂਕਿ ਗੁਰੂ ਸਾਹਿਬ ਦੀ ਦੇਣ ਹੀ ਬਹੁਤ ਵੱਡੀ ਹੈਗੀ ਹੈ। ਸੋ ਸਮੂਹ ਸੰਗਤ ਨੂੰ, ਜਿੰਨੀ ਵੀ ਸੰਗਤ ਹੈਗੀ ਹੈ ਜਾਂ ਜਿੰਨੀ ਵੀ ਆਵਾਮ ਹੈਗੀ ਹੈ ਆ, ਮੈਂ ਸਾਰਿਆਂ ਦਾ ਧੰਨਵਾਦ ਕਰਨਾ ਕਿ ਅੱਜ ਇਹ ਜਿਹੜੀ ਯਾਦ ਦੇ ਵਿੱਚ ਲਾਇਆ ਜਾ ਰਿਹਾ ਹੈਗਾ, ਉਹਨਾਂ ਤੋਂ ਸੀਧ ਲੈ ਕੇ ਉਹਨਾਂ ਨੇ ਸੰਦੇਸ਼ ਕੀ ਦਿੱਤਾ ਸੀ ਮਨੁੱਖਤਾ ਨੂੰ, ਉਹਦੇ ਵੱਲ ਵੀ ਧਿਆਨ ਦੇਣ ਦੀ ਜ਼ਰੂਰਤ ਹੈਗੀ ਹੈ। ਸੋ ਅੱਜ ਰਾਜਪੂਤ ਭਾਈਚਾਰੇ ਵੱਲੋਂ ਛਬੀਲ ਇੱਥੇ ਜਲਜੀਰੇ ਦੀ ਲਾਈ ਜਾ ਰਹੀ ਹੈ, ਮਿੱਠੇ ਚਣੇ, ਨਮਕੀਨ ਚਣੇ, ਹਰ ਤਰ੍ਹਾਂ ਦਾ, ਵੈਸੇ ਤਾਂ ਹਰ ਤਰ੍ਹਾਂ ਦੀ ਛਬੀਲ ਲੱਗੀ ਹੋਈ ਹੈ, ਲੰਗਰ ਲੱਗੇ ਹੋਏ ਨੇ। ਤੋ ਮੈਂ ਤਹਿ ਦਿਲ ਤੋਂ ਸਮੂਹ ਸੰਗਤ ਦਾ ਔਰ ਆਪਣੇ ਰਾਜਪੂਤ ਭਾਈਚਾਰੇ ਦਾ ਤਹਿ ਦਿਲ ਤੋਂ ਧੰਨਵਾਦ ਕਰਨਾ ਔਰ ਨਮਸਕਾਰ ਕਰਨਾ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ, ਜਿਨ੍ਹਾਂ ਦੀ ਇੰਨੀ ਵੱਡੀ ਕੁਰਬਾਨੀ ਸਦਕੇ ਅੱਜ ਕੀ ਨਾਂ ਲਈਦਾ ਮਨੁੱਖਤਾ ਨੂੰ ਸੀਧ ਮਿਲੀ ਔਰ ਮਨੁੱਖਤਾ ਉਹਨਾਂ ਦੀ ਯਾਦ ਦੇ ਵਿੱਚ ਛਬੀਲਾਂ ਲਾ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਦੀਪ ਸਿੰਘ, ਭਾਰਤੀ ਕਿਸਾਨ ਯੂਨੀਅਨ ਚੜੂਨੀ ਤੋਂ। ਸਾਰੀ ਚੜੂਨੀ ਗਰੁੱਪ ਵੱਲੋਂ ਲੱਖ ਲੱਖ ਵਧਾਈ ਦਿੱਤੀ ਜਾਂਦੀ ਜੀ ਰਾਜਪੂਤ ਚੌਕ ਦੀ, ਔਰ ਸਾਧ ਸੰਗਤ ਦਾ ਧੰਨਵਾਦ ਕੀਤਾ ਜਾਂਦਾ, ਖਾਸ ਕਰਕੇ ਜਿਹੜੀ ਇੱਥੋਂ ਦੀ ਪ੍ਰਬੰਧਕ ਕਮੇਟੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ, ਪ੍ਰਦੇਸ਼ ਖਾਲਸਾ ਪਹੁੰਚੇ ਹੋ, ਛਬੀਲ ਦਾ ਲੰਗਰ ਲਗਾਇਆ ਜਾ ਰਾਜਪੂਤ ਭਾਈਚਾਰੇ ਵੱਲੋਂ, ਕੀ ਕਹਿਣਾ ਚਾਹੋਗੇ?
ਕਹਿਣਾ ਕੀ ਆ ਜੀ, ਸਾਡੇ ਵੱਡੇ ਭਰਾ ਖੜ੍ਹੇ ਨੇ, ਇਹਨਾਂ ਦਾ ਉੱਦਮ ਆ ਸਾਰਾ। ਇਹਨਾਂ ਨੇ ਜਾ ਕੇ ਸਾਰੇ ਬੰਦਿਆਂ ਨੂੰ ਪਹਿਲਾਂ ਮੈਸੇਜ ਵੀ ਲਾਇਆ ਔਰ ਪੂਰਾ ਜਿਹੜਾ ਇਸ 15 ਤਰੀਕ ਵਾਲਾ ਦਿਨ ਜਿਹੜਾ ਅੱਜ ਤੈਅ ਕਰਕੇ ਸੰਗਰਾਂਦ ਵਾਲਾ ਦਿਨ ਪੂਰਾ ਪ੍ਰੋਗਰਾਮ ਨੂੰ ਔਰਗਨਾਈਜ਼ ਕੀਤਾ, ਛਬੀਲ ਦਾ ਪ੍ਰਬੰਧ ਕੀਤਾ, ਸਾਰੇ ਨੌਜਵਾਨਾਂ ਨੂੰ ਇੱਥੇ ਸੱਦਾ ਦਿੱਤਾ ਸੇਵਾ ਵਾਸਤੇ। ਅਤੇ ਜਿੱਥੇ ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਜਿਹੜੇ ਜ਼ੁਲਮ ਦੇ ਖਿਲਾਫ ਉਹਨਾਂ ਨੇ ਸ਼ਹੀਦੀ ਦਿੱਤੀ ਸੀ ਆਪਣੀ, ਜਿਨ੍ਹਾਂ ਨੂੰ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ ਆ। ਅੱਜ ਵੈਸੇ ਹੀ ਆਪਾਂ ਦੇਖ ਲਈਏ, ਅੱਜ ਜਿਹੜਾ ਟੈਂਪਰੇਚਰ ਆ ਆਪਣੇ ਤੋਂ ਨੋਰਮਲ ਟੈਂਪਰੇਚਰ 'ਚ ਸਰਵਾਈਵ ਨਹੀਂ ਕੀਤਾ ਜਾ ਰਿਹਾ, ਅਤੇ ਉਸ ਸਮੇਂ ਟੈਂਪਰੇਚਰ ਵੀ ਇੰਨਾ ਸੀ, ਥੱਲੇ ਅੱਗ ਵੀ ਬਲਦੀ ਸੀ ਅਤੇ ਉੱਪਰ ਸੀਸ ਦੇ ਵਿੱਚ ਰੇਤਾ ਵੀ ਪੈਂਦਾ ਸੀ। ਸੋ ਗੁਰੂ ਸਾਹਿਬ ਨੇ ਭਾਣਾ ਮੰਨ ਕੇ,
ਹਲੋ ਭਾਜੀ।
ਗੁਰੂ ਸਾਹਿਬ ਨੇ ਭਾਣਾ ਮੰਨ ਕੇ ਆਪਾਂ ਨੂੰ ਜਿਹੜਾ ਇਹ ਸਿੱਖਾਂ ਨੂੰ ਕੰਸੈਪਟ ਦਿੱਤਾ ਆ ਕਿ ਸਿੱਖ ਆ ਜਿਹੜਾ ਹਰ ਪ੍ਰਸਥਿਤੀ ਲਈ ਤਿਆਰ ਰਹਿੰਦਾ ਆ। ਔਰ ਸਭ ਤੋਂ ਵੱਡੀ ਗੱਲ, ਵੈਸੇ ਤਾਂ ਮੈਂ ਸੰਗਤਾਂ ਨੂੰ ਦੱਸਣਾ ਚਾਹੁੰਦਾ, ਸਾਰੇ ਹੀ ਭਾਈਚਾਰੇ ਸਤਿਕਾਰਯੋਗ ਆ, ਸਾਰੇ ਅਸੀਂ ਇਕੱਠੇ ਹਾਂ। ਰਾਜਪੂਤ ਭਾਈਚਾਰੇ ਵੱਲੋਂ ਉਪਰਾਲਾ ਕੀਤਾ, ਬਹੁਤ ਸ਼ਲਾਘਾਯੋਗ ਆ। ਔਰ ਪਰ ਮੈਂ ਚਾਹਾਂਗਾ ਸੰਦੇਸ਼ ਇਹੀ ਦਈਏ ਕਿ ਅਸੀਂ ਸਾਰੇ ਜਿਹੜੇ ਭਾਈਚਾਰਕ ਸਾਂਝ ਆ, ਜਿਹੜੀ ਜੋ ਸਾਨੂੰ ਗੁਰੂ ਨੇ ਦਿੱਤਾ, ਗੁਰੂ ਸਾਹਿਬਾਨ ਨੇ ਜਿਹੜੀ, ਜਿਵੇਂ ਹੁਣ ਆਪਾਂ ਗੱਲ ਕਰੀਏ ਗੁਰੂ ਅਮਰਦਾਸ ਪਾਤਸ਼ਾਹ ਜੀ, ਗੁਰੂ ਅਰਜਨ ਦੇਵ ਜੀ ਤੋਂ ਪਹਿਲਾਂ ਉਹਨਾਂ ਨੇ ਜਿਹੜੀਆਂ ਸਮਾਜਿਕ ਕੁਰੀਤੀਆਂ ਸੀ, ਚਾਹੇ ਉਹ ਜਾਤ ਪਾਤ ਸੀ, ਚਾਹੇ ਉਹ ਸਤੀ ਪ੍ਰਥਾ ਸੀਗੀ, ਦਾਜ ਪ੍ਰਥਾ ਸੀਗੀ, ਘੁੰਡ ਪ੍ਰਥਾ ਸੀਗੀ, ਕਿਉਂਕਿ ਜੇ ਇਤਿਹਾਸ ਅਸੀਂ ਪੜ੍ਹਾਂਗੇ ਤੇ ਇਤਿਹਾਸ ਤੋਂ ਸਾਨੂੰ ਸੇਧ ਵੀ ਮਿਲੂਗੀ। ਸੋ ਮੈਂ ਵੀ ਅਪੀਲ ਕਰਾਂਗਾ, ਜਿੰਨੀਆਂ ਵੀ ਛਬੀਲਾਂ ਲੱਗਦੀਆਂ ਨੇ, ਜਿੰਨੇ ਵੀ ਲੰਗਰ ਲੱਗਦੇ ਨੇ, ਸਾਰਿਆਂ ਦੇ ਚਰਨਾਂ ਵਿੱਚ ਦੇਖੋ ਮੈਂ ਤਾਂ ਬਹੁਤ ਛੋਟਾ ਜਿਹਾ ਪ੍ਰਾਣੀ ਹਾਂ, ਸਾਰਿਆਂ ਦੇ ਚਰਨਾਂ 'ਚ ਬੇਨਤੀ ਆ, ਜਿੱਥੇ ਆਪਾਂ ਬਾਕੀ ਦਾ ਜਿਹੜਾ ਸਮਾਗਮ ਦੇ ਵਿੱਚ ਆਪਾਂ ਕੀਰਤਨ ਦਰਬਾਰ ਲਾਉਂਦੇ ਹਾਂ, ਇਤਿਹਾਸਕ ਜਿਹੜੀਆਂ ਗੱਲਾਂ ਆ, ਇਤਿਹਾਸ ਬਾਰੇ ਵੀ ਚਾਨਣਾ ਜ਼ਰੂਰ ਪਾਉਣਾ ਚਾਹੀਦਾ। ਜਿਹੜੀ ਸਾਡੀ ਅੱਜ ਵਾਲੀ ਪੀੜ੍ਹੀ ਆ, ਨਵੀਂ ਪੀੜ੍ਹੀ ਆ, ਇਹਨੂੰ ਇਤਿਹਾਸ ਦਾ ਜ਼ਰੂਰ ਪਤਾ ਚਾਹੀਦਾ। ਸੋ ਮੈਂ ਤਾਂ ਬਹੁਤ ਬਹੁਤ ਧੰਨਵਾਦ ਕਰਦਾ ਭਾਈ ਸਾਹਿਬ ਹੋਣਾ ਦਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ। ਅੱਜ ਗੁਰੂ ਅਰਜਨ ਪਾਤਸ਼ਾਹ ਦੀ ਸ਼ਹੀਦੀ ਨੂੰ ਸਮਰਪਿਤ ਜਿਹੜੀ ਇਹ ਛਬੀਲ ਲਾਈ ਆ, ਸਮੂਹ ਰਾਜਪੂਤ ਭਾਈਚਾਰੇ ਵੱਲੋਂ ਵਧਾਈ ਦੇ ਪਾਤਰ ਨੇ ਤੇ ਪ੍ਰਮਾਤਮਾ ਇਹਨਾਂ ਨੂੰ ਅੱਗੇ ਤੋਂ ਵੀ ਇੱਦਾਂ ਦਾ ਜਿਹੜਾ ਕਾਰਜ ਕਰਨ ਦੀ ਬਲ ਬਖਸ਼ੇ। ਬਹੁਤ ਬਹੁਤ ਧੰਨਵਾਦ।
ਜੇਕਰ ਮੈਂ ਸਾਹਿਬ ਦੀ ਮੌਜੂਦਾ ਸਰਕਾਰ ਦੇ ਵਿੱਚ ਚੌਂਕ ਨੂੰ ਪੱਕਾ ਕਰਨ ਦੇ ਵਿੱਚ, ਰਜਿਸਟਰਡ ਕਰਾਉਣ ਦੇ ਵਿੱਚ ਕਿੰਨੀ ਕੁ ਮਦਦ ਕੀਤੀ ਜਾਊਗੀ ਤੁਹਾਡੇ ਵੱਲੋਂ?
ਇਹ ਦੇਖੋ ਜੀ, ਜਿਹੜੀ ਗੱਲ ਇਹ ਚੌਂਕ ਦੀ ਆ, ਇਹ ਆਪਾਂ ਦੇਖ ਰਹੇ ਹਾਂ ਜਿਹੜਾ ਰਿੰਗ ਰੋਡ ਬਣ ਰਿਹਾ ਆ, ਜਿਹੜਾ ਕਿ ਜਿਹਨੂੰ ਆਪਾਂ ਪਠਾਨਕੋਟ ਰੋਡ ਵੀ ਅੱਗੇ ਜਿਹੜਾ ਕ੍ਰੋਸ ਕਰਨਾ ਹੈ ਨਾ, ਸੋ ਇਹ ਰੋਡ ਬਣ ਰਿਹਾ ਆ, ਇਹ ਚੌਂਕ ਆਟੋਮੈਟਿਕਲੀ ਬਣ ਜਾਣਾ ਹੈ ਜਦੋਂ ਇਹ ਇਸ ਰੋਡ ਦਾ ਕੰਮ ਚੱਲੂਗਾ। ਕਿਉਂਕਿ ਵਿੱਚ ਆਪਾਂ ਨੂੰ ਪਤਾ ਵੀ ਜ਼ਿਮੀਂਦਾਰਾਂ ਦੇ ਜਿਹੜੇ ਅਵਾਰਡ ਹੁੰਦੇ ਸੀ, ਕਈ ਸੈਟਿਸਫਾਈ ਨਹੀਂ ਸੀ, ਰੇਟ ਦੇ ਨਾਲ ਸੈਟਿਸਫਾਈ ਨਹੀਂ ਸੀਗੀ। ਕਿਸਾਨ ਜਥੇਬੰਦੀਆਂ ਦੀਆਂ ਮੀਟਿੰਗਾਂ ਚੱਲੀਆਂ DC ਸਾਹਿਬ ਨਾਲ, ਪੰਜਾਬ ਸਰਕਾਰ ਨਾਲ ਜਾਂ ਸੈਂਟਰ ਸਰਕਾਰ ਦੇ ਨੁਮਾਇੰਦਿਆਂ ਨਾਲ, ਉਹ ਰੇਟ ਵਗੈਰਾ ਤੈਅ ਹੋ ਗਏ ਆ। ਹੁਣ ਸਾਰੇ ਜ਼ਮੀਨਾਂ ਦੇ ਜਿਹੜਾ ਹੋ ਰਿਹਾ ਅੱਗੇ ਪੋਜੈਸ਼ਨ ਹੋ ਰਿਹਾ ਤੇ ਜਿਵੇਂ ਜਿਵੇਂ ਹੋਊਗਾ ਆਟੋਮੈਟਿਕਲੀ ਜਿਹੜਾ ਇਹ ਰੋਡ ਤਿਆਰ ਹੋ ਜਾਊਗਾ ਤੇ ਚੌਂਕ ਇਹ ਬਹੁਤ ਸ਼ਾਨਦਾਰ ਬਣੂਗਾ, ਕਿਉਂਕਿ ਉੱਪਰ ਛੱਤ ਹੋਣੀ ਆ ਤੇ ਥੱਲੇ ਬਿਲਕੁਲ ਇਹ ਜਿਹੜਾ ਚੁਰਸਤੇ ਦੀ ਤਰ੍ਹਾਂ ਹੋਊਗਾ। ਔਰ ਸਭ ਤੋਂ ਵੱਡੀ ਗੱਲ, ਇਹ ਜਿਹੜਾ ਰਿੰਗ ਰੋਡ ਬਣ ਰਿਹਾ, ਇਹਦੇ ਜਿਹੜੇ ਕੱਟ ਆ ਬੜੀ ਦੂਰ ਜਾ ਕੇ ਆ। ਇੱਥੇ ਸਪੈਸ਼ਲ ਜਿਹੜਾ ਇੱਕ ਕੱਟ ਜਿਹੜਾ ਬਣਾਇਆ ਜਾਊਗਾ, ਜੇ ਨਹੀਂ ਵੀ ਬਣਾਇਆ ਜਾਊਗਾ ਤਾਂ ਅਸੀਂ ਉਹਦੀ ਆਵਾਜ਼ ਚੱਕਾਂਗੇ ਜਿਹੜਾ ਇੱਥੇ ਸਾਨੂੰ ਜਿਹੜਾ ਕੱਟ ਦਿੱਤਾ ਜਾਵੇ।